ਇਹ ਗੱਲ ਧਿਆਨ ਨਾਲ ਸੁਣ ਲਓ ਜਿੰਨੇ ਵੀ ਜਾਣੇ ਹੋ, ਮੈਂ ਅੱਜ ਤੱਕ ਇੰਨੇ ਪੈਸੇ ਕਢਵਾਏ ਕਿਉਂ ਨਹੀਂ, ਉਹਦਾ ਕਢਵਾਉਣ ਦਾ ਹੱਲ ਦੱਸ ਦਿੰਦਾ। ਕਾਰਨ ਕੀ ਹੋਇਆ? ਉਹਦਾ ਕਾਰਨ ਇਹੀ ਸੀਗਾ ਕਿ ਮੈਂ ਇਹਨਾਂ ਦਾ ਜਲੂਸ ਕੱਢਿਆ ਏਜੰਟਾਂ ਦਾ ਰੱਜ ਕੇ, ਠੀਕ ਹੈ ਨਾ ਗੱਲ? ਤੀਹ ਪੱਚੀ ਤੀਹ ਹਜ਼ਾਰ ਏਜੰਟ ਹੈ, ਸਾਰੇ ਦਾ ਸਾਰਾ ਮੇਰੇ ਖਿਲਾਫ ਇਕੱਠੇ ਹੋਏ ਫਿਰਦਾ ਝੁੰਡ, ਠੀਕ ਹੈ। ਬਹੁਤ ਅਮੀਰ ਬੰਦੇ ਨੇ, ਬਹੁਤ ਇਹ ਇੰਨੇ ਜ਼ਿਆਦਾ ਅਮੀਰ ਬੰਦੇ ਨੇ, ਉਹ ਮਾਫੀਆ ਨੂੰ ਹੱਥ ਪਾਇਆ ਅੱਜ ਤੱਕ ਜਿਹੜੇ ਨੇ ਕਿਸੇ ਨੇ ਵੀ ਅੱਜ ਤੱਕ ਇਹ ਮਾਫੀਆ ਨੂੰ ਹੱਥ ਨਹੀਂ ਪਾਇਆ, ਮੈਂ ਉਹਨੂੰ ਮਾਫੀਆ ਨੂੰ ਹੱਥ ਪਾਇਆ। ਇੱਕ ਸਾਲ ਹੋ ਗਿਆ ਇਸ ਮੁੱਦੇ ਤੇ ਬੋਲਦੇ ਨੂੰ। ਹੁਣ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿੰਨੇ ਥਾਵਾਂ ਤੇ ਮੈਂ ਅੱਜ ਤੱਕ ਗਿਆ, ਮੈਂ ਪੈਸੇ ਵਾਪਸ ਕਢਵਾ ਕੇ ਲੈ ਕੇ ਆਇਆ। ਤੁਸੀਂ ਕਿਉਂ ਨਹੀਂ ਕੱਲਾ ਕੱਲਾ ਬੰਦਾ ਭਾਨਾ ਸਿੱਧੂ ਬਣ ਸਕਦਾ?
ਨਹੀਂ।
ਮੈਂ ਬ- ਬਣ ਸਕਦੇ ਹੋ ਤੁਸੀਂ ਕਰ ਲਓ ਕੁਛ। ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਤਰੀਕਾ ਦੱਸਦਾ, ਤੂੰ ਕਿਹੜੇ ਨਹੀਂ ਬਣਨ ਨੂੰ ਕਿਹੜਾ ਨਹੀਂ ਬਣ ਸਕਦਾ? ਮੈਂ ਕਿਉਂ ਉੱਤੋਂ ਡਿੱਗਿਆ? ਤੁਸੀਂ ਇੱਕ ਤੁਸੀਂ ਆਪਣੇ ਇੱਕ ਕੇਸ ਆ ਤੁਹਾਡਾ, ਇੱਕ ਕੇਸ ਨਹੀਂ ਹੱਲ ਕਰਾ ਸਕਦੇ। ਮੈਂ ਇੰਨੇ ਕੇਸ ਹੱਲ ਕਰਾ ਤੇ ਮੈਂ ਤੀਹ ਹਜ਼ਾਰ ਏਜੰਟ ਨਾਲ ਮੁੱਦ ਮੱਥਾ ਲਾਇਆ, ਅੱਜ ਤੱਕ ਕੋਈ ਬੰਦਾ ਇਸ ਗੱਲ ਨੂੰ ਬੋਲਿਆ? ਤਰੀਕੇ ਸੁਣ ਲਓ, ਜਦੋਂ ਮੈਂ ਤੁਹਾਨੂੰ ਵਾਰ-ਵਾਰ ਗੱਲ ਕਹਿਤੀ, ਸਾਰੇ ਜਾਣੇ ਵੱਡੇ ਵੱਡੇ ਬੈਨਰ ਕਢਾ ਲਓ, ਫੋਟੋ ਉੱਤੇ ਲਾ ਦੋ, ਨਾਂ ਲਿਖਵਾ ਦਿਓ। ਜਿਹੜਾ ਇਹ ਗੱਲ ਕਹਿੰਦੇ ਨੇ ਪੂਰੇ ਦੇ ਪੂਰੇ ਪੈਸੇ ਵਾਪਸ ਲੈਣੇ ਇਹਨਾਂ ਏਜੰਟਾਂ ਨੂੰ। ਧਿਆਨ ਨਾਲ ਗੱਲ ਸੁਣ ਲਓ, ਕੱਲਾ ਕੱਲਾ ਬੰਦਾ। ਇੱਕ ਗੱਲ ਦੱਸੋ, ਜਿਹੜੀ ਇਹ ਕਹਿੰਦੇ ਤੁਹਾਨੂੰ ਡਰਾਉਂਦੇ ਨੇਗੇ, ਕੀ ਤੁਹਾਡਾ ਕਰ ਲੈਣਗੇ? ਆਪਦੀ ਵੀਡੀਓ ਪਾ ਕੇ ਇੱਕ ਗੱਲ ਕਹਿ ਦਿਓ ਵੀ ਆਹ ਸਾਨੂੰ ਏਜੰਟ ਨੇ ਡਰਾਇਆ ਹੈ, ਸਾਨੂੰ ਇਹ ਮਰਵਾਉਣਾ ਚਾਹੁੰਦਾ ਹੈ, ਸਾਡੀ ਮੌਤ ਦਾ ਜ਼ਿੰਮੇਵਾਰ ਇਹ ਹੈ। ਪੁਲਿਸ ਦਾ ਇਹ ਗੱਲ ਕਹਿੰਦੇ, ਹੁਣ ਤੁਹਾਨੂੰ ਪੁਲਿਸ ਨੂੰ ਇਹ ਗੱਲ ਕਹੂਗੀ ਵੀ ਤੁਸੀਂ ਜਾ ਕੇ ਧਰਨਾ ਲਾ ਲਓ। ਪੁਲਿਸ ਦੀ ਵੀ ਮਜਬੂਰੀ ਆ ਉੱਤੋਂ ਮੂਹਰੋਂ। ਪੁਲਿਸ ਤਾਂ ਕਹਿੰਦੀ ਮੈਂ ਜਲੂਸ ਕੱਢੋ ਉਹਨਾਂ ਦਾ ਯਾਰ। ਮੈਂ ਗੱਲ ਕਰਨਾ ਆ, ਮੈਂ ਇੱਥੇ ਠੋਕ ਵਜਾ ਕੇ ਲੋਕਾਂ ਦੀ ਗੱਲ ਕਰੀ ਆ। ਇੱਥੇ ਮੇਰੀ ਕਚਹਿਰੀ ਦੇ ਵਿੱਚ ਜਾਂ ਕਿਤੇ ਵੀ ਕੋਈ ਬੰਦਾ ਮੇਰੇ ਖਿਲਾਫ ਸਬੂਤ ਪੇਸ਼ ਕਰਕੇ ਦਿਖਾਵੇ ਵੀ ਮੈਂ ਕਿਤੋਂ ਇੱਕ ਰੁਪਿਆ ਖਾਧਾ ਹੋਵੇ। ਇੱਕ ਸਾਲ ਹੋ ਗਿਆ ਮੁੱਦੇ ਤੇ ਬੋਲਦੇ ਨੂੰ, ਕਰੋੜਾਂ ਰੁਪਿਆ ਵਾਪਸ ਕਰਾਤਾ, ਆ ਡਾਇਰੀਆਂ ਭਰੀਆਂ ਪਈਆਂ ਨੇਗੀਆਂ। ਪਰ ਗੱਲ ਇਸ ਚੀਜ਼ ਦੀ ਹੁੰਦੀ ਹੈ, ਜਦੋਂ ਜਦੋਂ ਗੱਲ ਇੱਥੇ ਆ ਜਾਂਦੀ ਹੈ ਨਾ, ਮੈਂ ਘਰੋਂ ਨਹੀਂ ਬਾਹਰ ਨਿਕਲ ਸਕਦਾ ਇਕੱਲਾ ਹੁਣ। ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਮੇਰਾ ਦੁਸ਼ਮਣੀ ਪਈ ਪਈ ਹੈ। ਪਹਿਲਾਂ ਆਰਾਮ ਨਾਲ ਚੱਕਦਾ ਸੀ ਗੱਡੀ ਮੈਂ, ਜਿੱਥੇ ਮਰਜ਼ੀ ਧਰਨੇ ਤੇ ਵਗ ਜਾਂਦਾ, ਜਿੱਥੇ ਮਰਜ਼ੀ ਵਗ ਜਾਂਦਾ ਸੀਗਾ। ਹੁਣ ਨਾ ਧਰਨੇ ਜਾਂ ਤੁਸੀਂ ਇਸ ਚੀਜ਼ ਨੂੰ ਵੀ ਤਾਂ ਸਮਝੋ ਨਾ। ਮੈਨੂੰ ਜਿੰਨੀਆਂ ਸਰਕਾਰਾਂ ਦੇ ਜਿੰਨੇ ਲੀਡਰ ਨੇਗੇ, ਪੋਲੀਟੀਕਲ ਲੀਡਰ, ਇਹ ਮੁੱਦਾ ਤਾਂ ਨਹੀਂ ਉਠਾਉਂਦੇ, ਪ੍ਰਵਾਸ ਪ੍ਰਵਾਸ ਕਰੀ ਜਾਂਦੇ ਨੇਗੇ, ਪ੍ਰਵਾਸ ਹੋ ਗਿਆ, ਉਹ ਚਲਾ ਗਿਆ, ਪੰਜਾਬ ਖਾਲੀ ਹੋ ਗਿਆ, ਇਹ ਹੋ ਗਿਆ। ਪੋਲੀਟੀਕਲ ਲੀਡਰ ਕਿਉਂ? ਇਹ ਤਾਂ ਸਿਰਫ ਇਹਨਾਂ ਕੋਲੇ ਗੱਲਾਂ ਨੇ ਪੋਲੀਟੀਕਲ ਲੀਡਰਾਂ ਕੋਲੇ, ਤਾਂ ਇਹ ਮੁੱਦਾ ਤਾਂ ਨਹੀਂ ਉਠਾਉਂਦੇ। ਹਰ ਇੱਕ ਏਜੰਟ ਇਹਨਾਂ ਨੂੰ ਚੋਣਾਂ ਵੇਲੇ ਕਰੋੜ ਕਰੋੜ ਰੁਪਇਆ, ਦੋ ਦੋ ਕਰੋੜ ਜਾਂ ਪੰਜ ਪੰਜ ਕਰੋੜ ਰੁਪਇਆ ਦਿੰਦਾ ਇਹਨਾਂ ਨੂੰ। ਇਹ ਕਿਉਂ ਮੁੱਦਾ ਉਠਾਉਣਗੇ? ਇਹਨਾਂ ਨੂੰ ਤਾਂ ਆਪ ਪੈਸੇ ਦੀ ਲੋੜ ਹੈ। ਸ- ਨਸ਼ਾ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਬੰਦ ਹੁੰਦਾ? ਨਸ਼ਾ ਪੰਜਾਬ ਦੇ ਵਿੱਚੋਂ ਇਸ ਕਰਕੇ ਨਹੀਂ ਬੰਦ ਹੁੰਦਾ ਕਿਉਂਕਿ ਇਹਨਾਂ ਨੂੰ ਆਮਦਨ ਹੈ, ਲੀਡਰਾਂ ਨੂੰ ਆਮਦਨ ਹੈ, ਪੋਲੀਟੀਕਲ ਬੰਦਿਆਂ ਨੂੰ ਪੈਸਾ ਇਹਨਾਂ ਤੋਂ। ਥੱਕ ਚੁੱਕਿਆ। ਸਾਥ ਤੁਹਾਡਾ ਇਹ ਆ, ਸੁਣ ਲਓ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ। ਸਾਥ ਇਸ ਕੰਮ ਦੇ ਵਿੱਚ ਇਹ ਆ, ਅੱਜ- ਅੱਜ ਤੱਕ ਮੈਂ ਮੁੱਦਾ ਉਠਾਇਆ, ਆਹ ਡਾਇਰੀਆਂ ਨੇ ਸਾਡੀਆਂ, ਉਹਨਾਂ ਚੈੱਕ ਕਰ ਲਓ ਵੀ ਇੰਨਾ ਪੈਸਾ ਵਾਪਸ ਕਰਵਾਇਆ। ਅੱਕ ਚੁੱਕਿਆ ਮੈਂ, ਕੋਈ ਸਾਬਤ ਬੰਦਾ ਕਰਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾਏ ਕਹਿਣਾ, ਮੈਂ ਮੈਂ ਉਸ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਕਿ ਤੋਂ ਇੱਕ ਰੁਪਿਆ ਵੀ ਖਾਧਾ ਹੋਵੇ ਇਸ ਕੰਮ ਦੇ ਵਿੱਚ। ਅਗਲੀ ਗੱਲ, ਤੁਹਾਨੂੰ ਕੀ ਸਾਥ ਦੇਣਾ ਪੈਣਾ ਹੈ ਪੰਜਾਬ ਦੇ ਵਿੱਚ ਜੇ ਬੰਦ ਕਰਾਉਣਾ ਤਾਂ ਬੈਨਰ ਕਢਾ ਲਓ, ਫੋਟੋਆਂ ਲਾ ਲਓ, ਤਾਂ ਆਪ ਜਿਹੜਾ ਬੋਲਣਾ ਸਿੱਖ ਲਓ। ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਜਦੋਂ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਤੁਹਾਨੂੰ ਕੁਝ ਨਹੀਂ ਕਹਿੰਦਾ ਇਸ ਕੰਮ ਦੇ ਵਿੱਚ, ਪੁਲਿਸ ਵਾਲਿਆਂ ਨੂੰ ਵੀ ਚੰਗੇ ਮੁਲਾਜ਼ਮ ਵੀ ਹੈਗੇ ਨੇ, ਖਾਣ ਵਾਲੇ ਵੀ ਹੈਗੇ ਨੇਗੇ ਤੇ ਵਿੱਚ ਚੰਗੇ ਵੀ ਹੈਗੇ ਨੇਗੇ।
ਚੰਗੇ ਵੀ ਹੈਗੇ ਨੇ, ਉਹ ਸਾਫ਼ ਮੈਨੂੰ ਇਹ ਗੱਲ ਕਹਿੰਦੇ ਨੇ, ਮੈਂ ਸਾਰਿਆਂ ਨੂੰ ਨਹੀਂ ਇੱਕ ਰੱਸੇ ਨਾਲ ਬੰਨ੍ਹ ਰਿਹਾ। ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦਾ ਮਸਲਾ ਹੱਲ ਇਹੀ ਹੈ, ਪਰਚਾ ਮਸਲਾ ਹੱਲ ਨਹੀਂ ਹੈ। ਸਾਰੇ ਜਾਣੇ ਬਾਰਾਂ ਦੇ ਵਿੱਚ ਬੈਠ ਕੇ ਬੈਨਰ ਕਢਾ ਕੇ ਛੱਡੋ ਨਾ। ਦੂਜਾ ਤੁਹਾਨੂੰ ਸਹਾਰਾ ਲੈਣਾ ਪਊ ਮੀਡੀਆ ਦਾ। ਇੱਕ ਧਿਆਨ ਨਾਲ ਗੱਲ ਸੁਣ ਲਓ, ਹਰ ਇੱਕ ਬੰਦਾ ਕਹਿੰਦਾ ਮੈਂ ਨਹੀਂ ਬੋਲਣਾ ਜੀ, ਮੈਂ ਨਹੀਂ ਬੋਲਣਾ ਜੀ।
ਬੋਲਣਾ ਤਾਂ ਪੈਣਾ ਹੀ ਹੈ ਜੀ ਮੂਹਰੇ ਤਾਂ।
ਪਰਮਾਤਮਾ ਸੋ ਕੋਈ ਰਾਜਨੀਤੀ ਦਾ ਸ਼ੌਂਕ ਨਹੀਂ, ਕੋਈ ਕਾਹੇ ਚੀਜ਼ ਦਾ ਸ਼ੌਂਕ ਨਹੀਂ। ਇੱਕ ਦਾਦਿਆਂ ਤੋਂ ਲੈ ਕੇ ਸੇਵਾ ਕਰਦੇ ਆ ਵੀ ਯਾਰ ਲੋਕਾਂ ਦਾ ਕੋਈ ਮਸਲਾ ਹੱਲ ਹੋ ਜਾਏ। ਸਵੇਰੇ ਮੈਂ ਗੁਰੂ, ਜਿੱਦਣ ਤੁਸੀਂ ਆਉਣਾ ਹੁੰਦਾ, ਜਿੱਦਣ ਮੈਂ ਲੋਕਾਂ ਨੂੰ ਵੈਸੇ ਤਾਂ ਮੈਂ ਰੋਜ਼ ਹੀ ਗੁਰੂ ਘਰ ਬੈਠ ਕੇ ਪਾਠ ਪੂਜਾ ਕਰਕੇ ਆਉਂਦਾ, ਫਿਰ ਨਿਕਲਦਾ ਨਿਤਨੇਮ ਕਰਕੇ। ਪਰ ਮੈਂ ਨਾ ਰੋਜ਼ ਦਾ ਸਵੇਰੇ ਇਹੀ ਗੱਲ ਕਹਿ ਕੇ ਨਿਕਲਦਾ, ਮਹਾਰਾਜ ਸੱਚੇ ਪਾਤਸ਼ਾਹ ਜੇ ਲੋਕਾਂ ਦੀ ਡਿਊਟੀ ਲਾਈ ਹੈ ਤਾਂ ਸੇਵਾ ਕਰਵਾ ਦਿਓ। ਸੇਵਾ ਹੈ, ਸੇਵਾ ਨੂੰ ਇਹ ਸੇਵਾ ਸਮਝ ਕੇ ਲੋਕਾਂ ਦਾ ਕੰਮ ਕਰ ਰਹੇ ਹਾਂ। ਤੁਸੀਂ ਸਾਰੇ ਜਣੇ ਤਕੜੇ ਹੋ ਜਾਓ ਬਾਈ ਬਣ ਕੇ। ਹੁਣ ਇਹ ਚੀਜ਼ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਗੱਲ ਕਹਿਣਾ, ਜਿੰਨੇ ਵੀ ਤੁਸੀਂ ਮੇਰੇ ਭਰਾ ਹੋ, ਇਹਨਾਂ ਨੂੰ ਕਿਸੇ ਨੂੰ ਨਾ ਬਖਸ਼ੋ।
ਇਹ ਜਦੋਂ ਕੱਲੇ ਕੱਲੇ ਜਾ ਕੇ ਮੁੜਿਆਂ ਦਾ ਉਦੋਂ ਪੈਂਦਾ ਜੀ ਪੰਗਾ ਇਹ।
ਇਹ ਪੰਜਾਬ ਦੇ ਵਿੱਚ ਮੇਰੀ ਸੁਣ ਲਓ, ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਹੁਣ ਜਿਹੜਾ ਬੰਦਾ, ਹੁਣ ਕੋਈ ਬੰਦਾ ਨਾ, ਜਿਹੜੇ ਵੀ ਬੰਦੇ ਅੱਜ ਤੱਕ ਬਾਹਰ ਚਲੇ ਵੀ ਗਏ, ਜਿਹੜੇ ਬੰਦੇ ਤੁਸੀਂ ਪੈਸੇ ਸੈੱਟ ਵੀ ਹੋ ਗਏ, ਉਹਨਾਂ ਨੇ ਕਿਹੜਾ ਬਾਈ ਜਾਣਸਾਰ ਵੀਹ ਲੱਖ ਰੁਪਏ ਜਿਹੜਾ ਇੱਥੋਂ ਬੰਦਾ ਏਜੰਟ ਨੂੰ ਦੇ ਕੇ ਗਿਆ, ਉਹਨੇ ਕਿਹੜਾ ਜਾਣਸਾਰ ਕਮਾ ਲਏ ਪੈਸੇ? ਤਾਂ ਟਾਈਮ ਤਾਂ ਉਹਨਾਂ ਵੀ ਲੱਗਿਆ, ਕੰਮ ਇਹ ਸਾਰਾ ਵੀਹ ਹਜ਼ਾਰ ਦਾ ਹੈ, ਵੀਹ ਹਜ਼ਾਰ ਦਾ ਵੀ ਕੰਮ ਹੈ ਨਹੀਂ ਗਾ ਇਹ। ਜਿਹੜਾ ਇਹ ਫਾਈਲ ਵਾਲਾ ਕੰਮ ਹੈ, ਪੈਸੇ ਯਾਰ ਇਹ ਤਾਂ ਇੱਕ ਮੇਲ ਭੇਜ ਦੇਣੀ ਹੈ, ਮੇਲ ਭੇਜਣੀ ਹੈ, ਡਾਕੂਮੈਂਟ ਭੇਜਣੇ ਨੇ, ਐਮਬੈਸੀ ਨੇ ਵੀਜ਼ਾ ਦੇ ਦੇਣਾ।